ਦੁਲਹਨ ਜਾਂ ਲੜਕੀ ਦੇ ਨਾਂ ਨਾਲ ਜੁੜੇ ਹੋਏ ਸਾਰੇ ਰਿਸ਼ਤਿਆਂ ਦਾ ਰੁਤਬਾ ਨੀਵਾਂ ਹੈ। ਸਾਲੇ ਦਾ ਰੁਤਬਾ ਨੀਵਾਂ ਹੈ, ਦਿਓਰ ਦਾ ਰੁਤਬਾ ਉੱਚਾ ਹੈ। ਲੜਕੀ ਦੇ ਪਿਓ ਦਾ ਰੁਤਬਾ ਨੀਵਾਂ ਹੈ, ਮੁੰਡੇ ਦੇ ਪਿਓ ਦਾ ਦਰਜਾ ਉੱਚਾ ਹੈ। ਮਤਲਬ ਜਿਵੇਂ ਕਹਿੰਦੇ ਸੀ ਨਾ, ਅਸੀਂ ਲੜਕੇ ਵਾਲੇ ਹਾਂ, ਅਸੀਂ ਲੜਕੀ ਵਾਲੇ ਹਾਂ, ਉਸ ਨਾਲ ਹੀ ਸਾਰਾ ਫਰਕ ਜਿਹੜਾ ਸੀ ਨਾ, ਉਹ ਪਾ ਦਿੱਤਾ ਜਾਂਦਾ ਸੀਗਾ, ਤਾਂ ਕਿ ਉਹ ਉਸ ਨੂੰ ਅਧੀਨਗੀ ਵਾਲੀ ਉਸ ਸਥਿਤੀ ਵਿੱਚ ਰਹੇ। ਪਹਿਲੀ ਗੱਲ ਤਾਂ ਇਹ ਕਿ ਉਸ ਨੂੰ, ਲੜਕੀ ਨੂੰ ਉਸ ਦੇ ਪਿਓ ਦੇ ਘਰੋਂ ਲੈ ਆਉਣਾ, ਉਹ ਲਿਆਉਣ ਦਾ ਢੰਗ ਵੀ ਜਿਹੜਾ ਚੁੱਕ ਲਿਆਉਣ ਵਾਲਾ ਹੁੰਦਾ ਹੁੰਦਾ, ਉਧਾਲ ਕੇ ਲਿਆਉਣ ਵਾਲਾ ਹੁੰਦਾ ਹੁੰਦਾ। ਉਸ ਨਾਲ ਹੀ ਉਸ ਦੀ ਪੋਜੀਸ਼ਨ ਜਿਹੜੀ ਹੈ ਵੀਕ ਕਰ ਦਿੱਤੀ ਜਾਂਦੀ ਹੈਗੀ, ਵੀਕ ਕਰ ਦਿੱਤੀ ਜਾਂਦੀ ਹੈ। ਇਸ ਨਾਲ ਉਹ ਹਮੇਸ਼ਾ ਆਪਣੇ ਸਹੁਰੇ ਘਰ ਦੇ ਵਿੱਚ ਅਧੀਨਗੀ ਵਾਲੀ ਸਥਿਤੀ ਵਿੱਚ ਰਹਿੰਦੀ ਹੈਗੀ ਹੈ। ਘਰ ਦੇ ਕਿਸੇ ਬੰਦੇ ਹੋਰ ਨੂੰ ਆਪਣੀਆਂ ਆਦਤਾਂ ਬਦਲਣ ਦੀ ਲੋੜ ਨਹੀਂ ਪੈਂਦੀ ਹੈ। ਜਿਹੜੀ ਆਈ ਹੈ ਨੂੰਹ ਕਹਿੰਦੇ ਆ ਉਸ ਨੂੰ, ਨੂੰਹ ਨੂੰ ਬਦਲਣੀ ਪਏਗੀ। ਜੇਕਰ ਸਾਰੇ ਜਿਹੜੇ ਆ ਜਲਦੀ ਉੱਠਦੇ ਆ, ਨੂੰਹ ਨੂੰ ਜਲਦੀ ਉੱਠਣਾ ਪਏਗਾ, ਜਦੋਂ ਕਿ ਆਪਣੇ ਪਿਓ ਦੇ ਘਰ ਦੇ ਵਿੱਚ ਉਹ ਆਜ਼ਾਦ ਹੁੰਦੀ ਸੀ। ਜੋ ਆਜ਼ਾਦੀ ਲੜਕੀ ਆਪਣੇ ਪਿਤਾ ਦੇ ਘਰ ਦੇ ਵਿੱਚ ਮਾਣਦੀ ਹੈ, ਉਹ ਉਸ ਨੂੰ ਦੁਨੀਆ ਦੇ ਵਿੱਚ ਕਿਧਰੇ ਵੀ ਹੋਰ ਨਹੀਂ ਮਿਲਦੀ। ਉਸ ਨੂੰ ਉਹ ਅਧੀਨਗੀ।